ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜੀ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜੀ। ਦੇ ਕੇ ਦੀਦਾਰ ਕਿਤੇ ਸਾਹਿਬਾ ਪਿਆਰਿਆ ਤੇ ਭਵ ਜਲ ਸਾਡਾ ਤਾਰ ਜੀ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜੀ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜੀ। ਭਗਤਾਂ ਪਿਆਰਿਆਂ ਨੂੰ ਬਹੁਤਾ ਨਹੀਂ ਸਤਾਈਦਾ, ਪਿਆਰ ਨਾਲ ਬੱਚਿਆਂ ਨੂੰ ਰੋਂਦਿਆਂ ਵਰਾਈਦਾ। ਭਗਤਾਂ ਪਿਆਰਿਆਂ ਨੂੰ ਬਹੁਤਾ ਨਹੀਂ ਸਤਾਈਦਾ, ਪਿਆਰ ਨਾਲ ਬੱਚਿਆਂ ਨੂੰ ਰੋਂਦਿਆਂ ਵਰਾਈਦਾ। ਬਾਂਹ ਦੇ ਕੇ ਸਾਨੂੰ ਰਾਮਾ ਤਾਰ ਜਾ, ਬਾਂਹ ਦੇ ਕੇ ਸਾਨੂੰ ਰਾਮਾ ਤਾਰ ਜਾ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜਾ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜਾ। ਸਰੀਰ ਰੂਪੀ ਦੇਹ ਨਾਲ ਜਦੋਂ ਸਾਨੂੰ ਜੋੜਿਆ, ਮਿਲਾਂਗੇ ਬੱਚਿਓ ਕਹਿ ਸਾਨੂੰ ਤੋਰਿਆ। ਉਹੋ ਹੀ ਬਚਨ ਅੱਜ ਸਾਨੂੰ ਪਾਲ ਜਾ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜਾ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ, ਆਉਂਦਾ ਜਾਂਦਾ ਗੇੜਾ ਮਾਰ ਜਾ। ਪੰਜਾਂ ਚੋਰਾਂ ਨੇ ਜਾਲ ਵੱਡਾ ਪਾਇਆ ਏ, ਆਪਣੇ ਜਾਲ ਵਿੱਚ ਸਭ ਨੂੰ ਫਸਾਇਆ ਏ। ਤੇਰੇ ਵਿਛੋੜੇ ਵਿੱਚ ਮਨ ਕੁਮਲਾਇਆ ਏ ਤੇ ਪਾਪਾਂ ਵਾਲਾ ਜਾਲ ਪਾੜ ਜਾ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜਾ। ਕੁੱਲੀ ਤੇਰਿਆਂ ਰਾਹਾਂ ਦੇ ਵਿੱਚ ਪਾਈ ਐ ਤੇ ਆਉਂਦਾ ਜਾਂਦਾ ਗੇੜਾ ਮਾਰ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।